ਇੱਕ ਕਲਾਕਾਰ ਦਾ ਫੁਕਰੀ ਭਰਿਆ ਗੀਤ, ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ, ਨੀ ਤੂੰ ਦੁੱਕੀ ਤਿੱਕੀ ਛਿੱਕੀ ਦੀ ਤਾਂ ਗੱਲ ਛੱਡ ਦੇ। ਹੁਣ ਉਸ ਭਾਈ ਸਾਹਿਬ ਨੂੰ ਇਹ ਦੱਸ ਦੇਣਾ ਚਾਹੁੰਦੇ ਆ ਕਿ ਭਾਈ ਹੁਣ ਰੋਕਣਾ ਤਾਂ ਬਹੁਤ ਛੋਟੀ ਗੱਲ ਰਹਿ ਗਈ। ਟਰੰਪ ਨੇ ਤਾਂ ਹੱਥਕੜੀਆਂ ਪਵਾ ਕੇ ਅਗਲਿਆਂ ਨੂੰ ਆਪੋ ਆਪਣੇ ਮੁਲਕ ਵਾਪਸ ਭੇਜ ਦਿੱਤਾ। ਕੀ ਹੁਣ ਇਹ ਕਲਾਕਾਰ ਉਸ ਲਵਪ੍ਰੀਤ ਕੌਰ ਦਾ ਦਰਦ ਗਾਵੇਗਾ ਜੋ ਕਰੋੜ ਤੋਂ ਵਧੇਰੇ ਪੈਸੇ ਲਾ ਕੇ ਆਪਣੇ ਪੁੱਤਰ ਸਮੇਤ ਅਮਰੀਕਾ ਗਈ ਸੀ? ਕੀ ਹੁਣ ਇਹ ਕਲਾਕਾਰ ਪੈਂਹਠ ਲੱਖ ਰੁਪਏ ਲਾ ਕੇ ਅਮਰੀਕਾ ਗਏ ਆਕਾਸ਼ਦੀਪ ਸਿੰਘ ਦਾ ਦਰਦ ਗਾਵੇਗਾ? ਕੀ ਹੁਣ ਇਹ ਕਲਾਕਾਰ ਆਪਣਾ ਸਭ ਕੁਝ ਵੇਚ ਵੱਟ ਕੇ ਅਮਰੀਕਾ ਗਏ ਪ੍ਰਦੀਪ ਸਿੰਘ ਦਾ ਦਰਦ ਗਾਵੇਗਾ, ਜਿਸ ਦੇ ਕੋਲ ਹੁਣ ਖਾਣ ਦੇ ਲਈ ਕੁਝ ਵੀ ਨਹੀਂ ਬਚਿਆ? ਸ਼ਾਇਦ ਨਹੀਂ, ਕਿਉਂਕਿ ਇਹਨਾਂ ਕਲਾਕਾਰਾਂ ਨੂੰ ਸ਼ਾਇਦ ਫੁਕਰਪੰਤੀ ਵਾਲੇ ਗੀਤ ਗਾ ਕੇ ਸਕੂਨ ਮਿਲਦਾ ਏ, ਤੇ ਉਹ ਸਕੂਨ ਇਹਨਾਂ ਆਮ ਲੋਕਾਂ ਦਾ ਦਰਦ ਬਿਆਨ ਕਰਕੇ ਕਿੱਥੇ। ਪੰਜਾਬ ਦੇ ਕੁੱਲ ਤੀਹ ਲੋਕਾਂ ਦੀ ਕੱਲ੍ਹ ਵਤਨ ਵਾਪਸੀ ਹੋਈ ਏ, ਜੋ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਏ ਜਾਂ ਫਿਰ ਰਹਿ ਰਹੇ ਸਨ। ਉਹਨਾਂ ਦੇ ਵਿੱਚੋਂ ਕੁਝ ਲੋਕਾਂ ਨੇ ਆਪਣੀ ਕਹਾਣੀ ਸਾਂਝੀ ਕੀਤੀ, ਜੋ ਵਾਕਿਆ ਦੇ ਵਿੱਚ ਲੂੰ ਕੰਡੇ ਖੜ੍ਹੇ ਕਰਨ ਵਾਲੀ ਏ। ਸਭ ਤੋਂ ਦਰਦਨਾਕ ਕਹਾਣੀ ਲਵਪ੍ਰੀਤ ਕੌਰ ਦੀ ਏ, ਜੋ ਤਕਰੀਬਨ ਇੱਕ ਕਰੋੜ ਰੁਪਏ ਲਾ ਕੇ ਖੁਦ ਤੇ ਆਪਣੇ ਦਸ ਸਾਲਾ ਪੁੱਤਰ ਸਮੇਤ ਅਮਰੀਕਾ ਗਈ ਸੀ, ਕਿਉਂਕਿ ਉੱਥੇ ਉਸ ਦਾ ਪਤੀ ਪਹਿਲਾਂ ਤੋਂ ਹੀ ਰਹਿੰਦਾ ਸੀ ਤੇ ਉਸਨੇ ਆਪਣੇ ਪਤੀ ਦੇ ਕੋਲ ਜਾਣਾ ਸੀ। ਲਵਪ੍ਰੀਤ ਦੇ ਪਰਿਵਾਰ ਨੇ ਅਮਰੀਕਾ ਜਾਣ ਦੇ ਲਈ ਇੱਕ ਕਰੋੜ ਪੰਜ ਲੱਖ ਰੁਪਏ ਖਰਚ ਕੀਤੇ। ਲਵਪ੍ਰੀਤ ਦੇ ਪਰਿਵਾਰ ਨੇ ਛੇ ਏਕੜ ਜ਼ਮੀਨ ਗਿਰਵੀ ਰੱਖ ਦਿੱਤੀ। ਕੁਝ ਪੈਸੇ ਉਸਦੇ ਪਤੀ ਨੇ ਅਮਰੀਕਾ ਤੋਂ ਭੇਜੇ ਤੇ ਬਾਕੀ ਬੈਂਕ ਤੋਂ ਕਰਜ਼ਾ ਲਿਆ। ਲਵਪ੍ਰੀਤ ਦੀ ਅਮਰੀਕਾ ਪਹੁੰਚਣ ਦੀ ਯਾਤਰਾ ਮੈਕਸੀਕਨ ਸਰਹੱਦ ਤੇ ਖਤਮ ਹੋਈ, ਜਿੱਥੇ ਉਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਇਸੇ ਤਰ੍ਹਾਂ ਹੀ ਕਾਨਪੁਰਾ ਦਾ ਰਹਿਣ ਵਾਲਾ ਜਸਵਿੰਦਰ ਸਿੰਘ ਪੰਦਰਾਂ ਜਨਵਰੀ ਨੂੰ ਅਮਰੀਕਾ ਦੇ ਵਿੱਚ ਦਾਖਲ ਹੋਇਆ। ਅਮਰੀਕਾ ਜਾਣ ਦੇ ਲਈ ਉਸਨੇ ਤਕਰੀਬਨ ਪੰਜਾਹ ਲੱਖ ਰੁਪਏ ਖਰਚੇ। ਉਸਦੇ ਪਰਿਵਾਰ ਨੇ ਇਹ ਸਾਰੇ ਪੈਸੇ ਵਿਆਜ ਤੇ ਲਏ ਸਨ। ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਜਸਪਾਲ ਸਿੰਘ, ਜੋ ਚੌਵੀ ਫਰਵਰੀ ਵੀਹ ਸੌ ਚੌਵੀ ਨੂੰ ਭਾਰਤ ਛੱਡ ਕੇ ਇੱਕ ਨੰਬਰ ਦੇ ਵਿੱਚ ਅਮਰੀਕਾ ਜਾਣ ਦੇ ਲਈ ਤੀਹ ਲੱਖ ਰੁਪਏ ਖਰਚ ਕੇ ਤੁਰਿਆ ਸੀ। ਉਹ ਪਹਿਲਾਂ ਯੂਰਪ ਗਿਆ, ਫਿਰ ਉੱਥੋਂ ਬ੍ਰਾਜ਼ੀਲ ਤੇ ਫਿਰ ਡੋਂਕੀ ਦੇ ਰਸਤੇ ਉਸ ਨੂੰ ਅਮਰੀਕਾ ਦੇ ਲਈ ਭੇਜ ਦਿੱਤਾ ਗਿਆ। ਡੰਕੀ ਰਾਹੀਂ ਅਮਰੀਕਾ ਪਹੁੰਚਣ ਤੇ ਉਸ ਨੂੰ ਛੇ ਮਹੀਨੇ ਲੱਗੇ। ਜਿਵੇਂ ਹੀ ਸਰਹੱਦ ਪਾਰ ਕਰਕੇ ਉਹ ਅਮਰੀਕਾ ਦਾਖਲ ਹੋਇਆ ਤਾਂ ਗਸ਼ਤ ਕਰ ਰਹੇ ਜਵਾਨਾਂ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਗਿਆਰਾਂ ਦਿਨ ਉਹ ਅਮਰੀਕਾ ਦੀ ਹਿਰਾਸਤ ਦੇ ਵਿੱਚ ਰਿਹਾ। ਜਗਰਾਉਂ ਦੀ ਮੁਸਕਾਨ, ਜੋ ਮਹਿਜ਼ ਇੱਕੀ ਸਾਲਾਂ ਦੀ ਏ, ਉਹ ਸਿਰਫ ਦਸ ਮਹੀਨੇ ਪਹਿਲਾਂ ਡੰਕੀ ਦੇ ਰਸਤੇ ਅਮਰੀਕਾ ਪਹੁੰਚੀ, ਪਰ ਪਰਿਵਾਰ ਦੇ ਮੁਤਾਬਿਕ ਤੇਰਾਂ ਮਹੀਨੇ ਪਹਿਲਾਂ ਮੁਸਕਾਨ ਇੰਗਲੈਂਡ ਪੜ੍ਹਾਈ ਕਰਨ ਦੇ ਲਈ ਗਈ, ਪਰ ਬਾਅਦ ਦੇ ਵਿੱਚ ਉਸਨੇ ਅਮਰੀਕਾ ਜਾਣ ਦਾ ਮਨ ਬਣਾ ਲਿਆ। ਪਰਿਵਾਰ ਦੱਸਦਾ ਹੈ ਕਿ ਉਹਨਾਂ ਨੇ ਅਠਾਰਾਂ ਲੱਖ ਰੁਪਏ ਦਾ ਕਰਜ਼ਾ ਚੁੱਕਿਆ, ਜਿਸ ਤੋਂ ਬਾਅਦ ਉਹਨਾਂ ਨੇ ਮੁਸਕਾਨ ਨੂੰ ਵਿਦੇਸ਼ ਭੇਜਿਆ ਸੀ। ਕਪੂਰਥਲਾ ਦੇ ਪਿੰਡ ਤਰਫ ਬਹਿਬਲ ਦੇ ਰਹਿਣ ਵਾਲੇ ਗੁਰਪ੍ਰੀਤ ਸਿੰਘ ਦੀ ਕਹਾਣੀ ਵੀ ਕੁਝ ਇਸੇ ਤਰ੍ਹਾਂ ਹੀ। ਉਹ ਚਾਲੀ ਲੱਖ ਰੁਪਏ ਦਾ ਕਰਜ਼ਾ ਚੁੱਕ ਕੇ ਅਮਰੀਕਾ ਗਿਆ ਸੀ। ਇਸੇ ਤਰ੍ਹਾਂ ਹੀ ਆਕਾਸ਼ਦੀਪ ਸਿੰਘ ਨੂੰ ਅਮਰੀਕਾ ਭੇਜਣ ਦੇ ਲਈ ਸੱਤ ਮਹੀਨੇ ਪਹਿਲਾਂ ਪਰਿਵਾਰ ਨੇ ਪੈਂਹਠ ਲੱਖ ਰੁਪਏ ਲਗਾਏ ਸਨ। ਆਕਾਸ਼ਦੀਪ ਦੇ ਪਰਿਵਾਰ ਕੋਲ ਮਹਿਜ਼ ਢਾਈ ਏਕੜ ਜ਼ਮੀਨ ਸੀ, ਪਰ ਉਸ ਨੂੰ ਵਿਦੇਸ਼ ਭੇਜਣ ਦੇ ਲਈ ਪਰਿਵਾਰ ਨੇ ਦੋ ਏਕੜ ਜ਼ਮੀਨ ਵੇਚ ਦਿੱਤੀ ਤੇ ਨਾਲ ਹੀ ਅਠਾਰਾਂ ਲੱਖ ਰੁਪਏ ਦਾ ਬੈਂਕ ਤੋਂ ਕਰਜ਼ਾ ਵੀ ਲਿਆ।
ਐਸਾ ਹੀ ਕੁਝ ਦਲੇਰ ਸਿੰਘ ਨਾਲ ਹੋਇਆ, ਜੋ ਸਲੇਮਪੁਰ ਦਾ ਰਹਿਣ ਵਾਲਾ ਹੈ, ਜੋ ਪੰਦਰਾਂ ਜਨਵਰੀ ਨੂੰ ਅਮਰੀਕਾ ਪਹੁੰਚਿਆ ਸੀ। ਅਮਰੀਕਾ ਪਹੁੰਚਣ ਦੇ ਲਈ ਉਸਨੇ ਤਕਰੀਬਨ ਚੁਤਾਲੀ ਲੱਖ ਰੁਪਏ ਲਗਾਏ ਸਨ। ਪ੍ਰਦੀਪ ਮੋਹਾਲੀ ਦੇ ਡੇਰਾਬੱਸੀ ਦਾ ਰਹਿਣ ਵਾਲਾ, ਜੋ ਇਕਤਾਲੀ ਲੱਖ ਰੁਪਏ ਲਾ ਕੇ ਅਮਰੀਕਾ ਗਿਆ। ਉਸਨੇ ਇੱਕ ਏਕੜ ਜ਼ਮੀਨ ਵੀ ਵੇਚ ਦਿੱਤੀ, ਪਰਿਵਾਰ ਨੇ ਕਰਜ਼ਾ ਵੀ ਲਿਆ। ਪ੍ਰਦੀਪ ਦੀ ਮਾਤਾ ਨੇ ਦੱਸਿਆ ਕਿ ਹੁਣ ਉਹਨਾਂ ਦੇ ਕੋਲ ਖਾਣ ਦੇ ਲਈ ਵੀ ਕੁਝ ਨਹੀਂ ਬਚਿਆ। ਇਸੇ ਤਰ੍ਹਾਂ ਹੀ ਹੁਸ਼ਿਆਰਪੁਰ ਦਾ ਹਰਵਿੰਦਰ ਸਿੰਘ ਵੀ ਕੁਝ ਸਮਾਂ ਪਹਿਲਾਂ ਲੱਖਾਂ ਦਾ ਕਰਜ਼ਾ ਚੁੱਕ ਕੇ ਅਮਰੀਕਾ ਗਿਆ ਸੀ, ਪਰ ਪੱਲੇ ਕੁਝ ਵੀ ਨਹੀਂ ਪਿਆ। ਇਹ ਕਹਾਣੀਆਂ ਕੁਝ ਪਰਿਵਾਰਾਂ ਦੀਆਂ ਨੇ ਜੋ ਆਪਣੇ ਸੁਪਨੇ ਸੱਚ ਕਰਨ ਦੇ ਲਈ ਅਮਰੀਕਾ ਵੱਲ ਗਏ। ਭਾਵੇਂ ਰਸਤਾ ਉਹਨਾਂ ਨੇ ਗੈਰ ਕਾਨੂੰਨੀ ਅਪਣਾਇਆ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਉਹਨਾਂ ਦੇ ਸੁਪਨੇ ਤਾਂ ਚਕਨਾਚੂਰ ਹੋਣਗੇ ਹੀ ਹੋਣਗੇ, ਨਾਲ ਹੀ ਨਾਲ ਉਹਨਾਂ ਦੇ ਵੱਲੋਂ ਖਰਚੇ ਹੋਏ ਲੱਖਾਂ ਕਰੋੜਾਂ ਰੁਪਏ ਵੀ ਬਰਬਾਦ ਹੋ ਜਾਣਗੇ। ਇਹ ਸਭ ਪਰਿਵਾਰ ਉਹ ਨੇ ਜਿਨ੍ਹਾਂ ਨੇ ਪੈਸਾ ਕਰਜ਼ਾ ਚੁੱਕ ਕੇ, ਆਪਣੀਆਂ ਜ਼ਮੀਨਾਂ ਵੇਚ ਕੇ ਜਾਂ ਫਿਰ ਆਪਣੇ ਰਿਸ਼ਤੇਦਾਰਾਂ ਤੋਂ ਫੜ ਕੇ ਲਗਾਏ ਸਨ। ਭਾਵੇਂ ਇਹ ਲੋਕ ਵਿਦੇਸ਼ ਦੇ ਵਿੱਚ ਚੰਗੇ ਭਵਿੱਖ ਦੇ ਲਈ ਗਏ ਸਨ, ਪਰ ਇਹਨਾਂ ਨੂੰ ਨਹੀਂ ਪਤਾ ਸੀ ਕਿ ਇਹਨਾਂ ਦਾ ਇਹ ਫੈਸਲਾ ਇਹਨਾਂ ਦੇ ਆਉਣ ਵਾਲੇ ਭਵਿੱਖ ਨੂੰ ਵੀ ਖਤਰੇ 'ਚ ਪਾ ਦੇਵੇਗਾ। ਜਿਸ ਤਰ੍ਹਾਂ ਦੇ ਨਾਲ ਮੈਂ ਰਿਪੋਰਟ ਦੀ ਸ਼ੁਰੂਆਤ ਦੇ ਵਿੱਚ ਗੱਲ ਕਲਾਕਾਰ ਦੀ ਗੀਤ ਦੇ ਵਿੱਚ ਮਾਰੀ ਹੋਈ ਫੁਕਰੀ ਦੀ ਕੀਤੀ ਸੀ, ਤਾਂ ਇੱਥੇ ਕਲਾਕਾਰ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਕਿਰਪਾ ਕਰਕੇ ਗੀਤਾਂ ਦੇ ਵਿੱਚ ਗੱਲ ਓਨੀ ਕੁ ਕਰਿਆ ਕਰੋ ਜਿੰਨੀ ਕੁ ਸੱਚ ਦੇ ਨੇੜੇ ਤੇੜੇ ਹੋਵੇ। ਇਸ ਬਾਬਤ ਤੁਹਾਡੀ ਕੋਈ ਟਿੱਪਣੀ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ ਆਰਐਮਬੀ ਟੈਲੀਵਿਜ਼ਨ ਦੇ ਨਾਲ। ਆਪਣੇ ਦੋਸਤ Jass Grewal ਦਿਓ।